ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੇਰਾ DPC Punjabi ਤੇ Vicky Malik ਦੀ ਬਟਾਲਾ ਤੋਂ ਇਹ ਰਿਪੋਰਟ। ਜ਼ਿਲ੍ਹਾ ਗੁਰਦਾਸਪੁਰ ਦਾ ਪਿੰਡ ਬੁੱਲੇਵਾਲ, ਜੋ ਵਿਦੇਸ਼ ਬੈਠੇ NRI ਸਾਹਿਬ ਬੁੱਲੇਵਾਲ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਕਿਉਂਕਿ ਇਸ ਪਿੰਡ ਦੇ ਨੌਜਵਾਨ ਨੇ ਲੱਖਾਂ ਰੁਪਏ ਖਰਚ ਕਰ ਪਿੰਡ ਦੀ ਨੁਹਾਰ ਬਦਲੀ। ਉੱਥੇ ਹੀ ਇਸ ਪਿੰਡ ਤੋਂ ਅਤੇ ਸਾਹਿਬ ਦੇ ਕੰਮਾਂ ਤੋਂ ਸੇਧ ਲੈ ਕੇ ਇਸੇ ਇਲਾਕੇ ਦੇ ਇੱਕ ਹੋਰ ਪਿੰਡ ਬਾਗੋਵਾਣੀ ਦੇ ਨੌਜਵਾਨਾਂ ਨੇ ਵੀ ਆਪਣੇ ਪਿੰਡ ਦੀ ਨੁਹਾਰ ਬਦਲਣ ਦਾ ਟੀਚਾ ਲੈ ਕੇ ਕੰਮ ਕੀਤਾ। ਉੱਥੇ ਹੀ ਪਿੰਡ ਬਾਗੋਵਾਣੀ ਦੇ ਨੌਜਵਾਨ ਬਲਜੀਤ ਸਿੰਘ ਦਾ ਕਹਿਣਾ ਹੈ ਕਿ ਉਹ ਖੁਦ ਕਰੀਬ 10 ਸਾਲ ਵਿਦੇਸ਼ ਰਹਿ ਕੇ ਆਇਆ ਹੈ ਅਤੇ ਉੱਥੇ ਹੀ ਜਦ ਰਹਿਣ ਸਹਿਣ ਹੰਢਾਇਆ ਤਾਂ ਇੱਥੇ ਪੰਜਾਬ ਆ ਕੇ ਇਹ ਅਹਿਸਾਸ ਹੋਇਆ ਕਿ ਆਪਣੇ ਪਿੰਡ ਨੂੰ ਵੀ ਇੱਕ ਸਾਫ਼ ਸੁਥਰਾ ਅਤੇ ਹਰਿਆ ਭਰਿਆ ਬਣਾਇਆ ਜਾਵੇ ਅਤੇ ਨੇੜਲੇ ਪਿੰਡ ਬੁੱਲੇਵਾਲ ਦੇ ਨੌਜਵਾਨ ਸਾਹਿਬ ਤੋਂ ਵੀ ਸੇਧ ਮਿਲੀ ਤਾਂ ਪਿੰਡ ਦੇ ਹੀ ਹੋਰਨਾਂ ਨੌਜਵਾਨਾਂ ਨੂੰ ਨਾਲ ਲੈ ਕੇ ਇੱਕ ਸੰਸਥਾ ਬਣਾਈ ਅਤੇ ਜਿੱਥੇ ਪਹਿਲਾਂ ਪਿੰਡ ਦੇ ਲੋੜਵੰਦ ਲੋਕਾਂ ਦੀ ਮਦਦ ਕੀਤੀ ਜਾਂਦੀ ਸੀ, ਉੱਥੇ ਹੀ ਪਿੰਡ ਦੀ ਨੁਹਾਰ ਬਦਲਣ ਦਾ ਟੀਚਾ ਲੈ ਕੇ ਪਿੰਡ ਨੂੰ ਬੂਟੇ ਲਗਾ ਕੇ ਹਰਾ ਭਰਾ ਕੀਤਾ ਗਿਆ। ਉੱਥੇ ਹੀ ਇਹਨਾਂ ਨੌਜਵਾਨਾਂ ਨੇ ਦੱਸਿਆ ਕਿ ਪਿੰਡ 'ਚ ਬਹੁਤ ਗੰਦਗੀ ਸੀ, ਜਿਸ ਨੂੰ ਕੋਈ ਵੀ ਸਾਫ਼ ਨਹੀਂ ਕਰਦਾ ਸੀ। ਹੁਣ ਨੌਜਵਾਨਾਂ ਨੇ ਖੁਦ ਹੀ ਇਹ ਟੀਚਾ ਲੈ ਕੇ ਖੁਦ ਹੀ ਪਿੰਡ ਦੇ ਆਲੇ ਦੁਆਲੇ ਦੀ ਸਾਰੀ ਗੰਦਗੀ ਨੂੰ ਸਾਫ਼ ਕਰ ਪਿੰਡ ਦੀ ਨੁਹਾਰ ਬਦਲਣ ਦਾ ਇੱਕ ਟੀਚਾ ਬਣਾ ਲਿਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ਪਿੰਡ ਨੂੰ ਵੇਖ ਕੇ ਸਾਹਿਬ ਬੁੱਲੇਵਾਲ ਦੇ ਪਰਿਵਾਰ ਨੇ ਇਹਨਾਂ ਨੌਜਵਾਨਾਂ ਨੂੰ ਸਨਮਾਨਿਤ ਵੀ ਕੀਤਾ ਤੇ ਹੌਸਲਾ ਅਫਜ਼ਾਈ ਵੀ ਕੀਤੀ। ਤੁਸੀਂ ਦੇਖਦੇ ਪਏ ਹੋ ਪੱਤਰਕਾਰ Vicky Malik ਦੀ ਬਾਗੋਵਾਣੀ ਤੋਂ ਇਹ ਰਿਪੋਰਟ।
ਬਟਾਲਾ ਦੇ ਨਜ਼ਦੀਕ ਪਿੰਡ ਦੇ ਵਿੱਚ ਨੌਜਵਾਨਾਂ ਨੇ ਇੱਕ ਪਿੰਡ ਦੇ ਵਿੱਚ ਜਿਹੜੀ ਆ ਆਪਣੇ ਪਿੰਡ ਦੀ ਨੁਹਾਰ ਬਦਲਣ ਲਈ ਜ਼ਿੰਮੇਵਾਰੀ ਚੁੱਕੀ ਹੈ ਔਰ ਪਿੰਡ ਜਿਹੜਾ ਹੈ, ਉਹਨਾਂ ਦਾ ਕਹਿਣਾ ਹੈ ਬਹੁਤ ਸੋਹਣਾ ਪਿੰਡ ਜਿਹੜਾ ਇਹ ਬਣਾਇਆ ਜਾਊਗਾ। ਆਪਾਂ ਗੱਲ ਵੀ ਕਰਦੇ ਆ ਨੌਜਵਾਨਾਂ ਦੇ ਨਾਲ।
ਸਭ ਤੋਂ ਪਹਿਲਾਂ ਬੰਦੇ ਦੇ ਮਨ 'ਚ ਭਾਵਨਾ ਹੋਣੀ ਚਾਹੀਦੀ ਆ ਕਿ ਮੈਂ ਆਪਣੇ ਪਿੰਡ ਵਾਸਤੇ, ਆਪਣੇ ਲੋਕਾਂ ਵਾਸਤੇ ਕੁਝ ਕਰਨਾ ਚਾਹੁੰਦਾ। ਸੋ 10 11 ਸਾਲ ਹੋ ਗਏ ਆ ਭਾਈ ਕਨ੍ਹਈਆ ਜੀ ਵੈਲਫੇਅਰ ਸੁਸਾਇਟੀ ਸਾਡੀ ਰਜਿਸਟਰਡ ਆ ਭਾਰਤ ਸਰਕਾਰ ਵੱਲੋਂ। ਸੋ ਉਹਦੇ ਵਿੱਚ ਅਸੀਂ ਘੱਟ ਤੋਂ ਘੱਟ ਹੁਣ ਤੱਕ 65-70 ਲੱਖ ਰੁਪਏ ਦਾ ਕੰਮ ਕੀਤਾ, ਜਿਹਦੇ ਵਿੱਚ ਲੋੜਵੰਦਾਂ ਦੇ ਲੈਂਜ ਪਵਾਏ ਆ, ਘਰ ਬਣਾਏ ਆ, ਕਈ ਤਰ੍ਹਾਂ ਦੀਆਂ ਬਿਮਾਰੀਆਂ ਦੇ ਜਿਹੜੇ ਟ੍ਰੀਟਮੈਂਟ ਜਿਹੜਾ ਕਰਵਾਇਆ। ਨਾਲ ਦੀ ਨਾਲ ਸਾਡੇ ਮਨ 'ਚ ਇਹ ਇੱਕ ਚਿੰਨ੍ਹ ਗਿਆ ਨੌਜਵਾਨ ਵੀਰਾਂ ਦੇ ਕਿ ਆਪਾਂ ਕੋਸ਼ਿਸ਼ ਕਰਨੀ, ਯਤਨ ਕਰਦੇ ਰਹਿਣਾ ਕਿ ਇਹ ਪਿੰਡ ਨੂੰ ਇੰਨਾ ਕੁ ਸੋਹਣਾ ਬਣਾਉਣਾ ਵਾ ਕਿ ਇੱਕ ਦਿਨ ਇਹ ਪਿੰਡ ਦੀਆਂ ਜਿਹੜੀਆਂ ਗੁੰਜਾਂ ਨੇ ਜਾਂ ਸੁੰਦਰਤਾ ਵਜੋਂ ਦੁਨੀਆ 'ਚ ਇਹਦੀ ਪਛਾਣ ਹੋਵੇ। ਸਾਡੇ ਮਨ ਦਾ ਜਿਹੜਾ ਇੱਕ ਸਾਡਾ ਟਾਰਗੇਟ ਆ ਕਿ ਅਸੀਂ ਉੱਥੇ ਪਹੁੰਚੀਏ। ਉਹਦੇ ਵਾਸਤੇ ਅਸੀਂ ਦਿਨ ਰਾਤ ਆਪ ਆਣ ਕੇ ਜਿਹੜੇ ਇਹ ਕਾਰਜ ਆ ਉਹਨਾਂ ਦੇ ਵਿੱਚ ਕੰਮ ਕਰਦੇ ਆ। ਇਹ ਨਹੀਂ ਆ ਕਿ ਇਕੱਲੇ ਚਿੱਟੇ ਕੁੜਤੇ ਪਜਾਮੇ ਪਾ ਕੇ ਤੇ ਆਪਾਂ ਸੋਚਦੇ ਆ ਕਿ ਆਪਾਂ ਪਿੰਡ ਨੂੰ ਸੋਹਣਾ ਬਣਾ ਲਾਂਗੇ। ਆਪਾਂ ਮਜ਼ਦੂਰਾਂ ਵਾਂਗਰ ਆਪਣੇ ਪਿੰਡ ਦੀ ਸੇਵਾ ਕਰਕੇ ਤੇ ਇਸ ਪਿੰਡ ਦਾ ਨਾਂ ਜਿਹੜਾ ਕਿਸੇ ਦੁਨੀਆ ਦੇ ਨਕਸ਼ੇ ਤੇ ਲੈ ਕੇ ਜਾਣਾ। ਕਿਉਂਕਿ ਕਈ ਵਾਰੀ ਇਹ ਪਿੱਛੇ ਅਖਾਣ ਵੀ ਪਾਉਂਦੇ ਸੀ, ਜਿਹੋ ਜਿਹੀ ਕੋਕੋ ਉਹੋ ਜਿਹੇ ਬੱਚੇ, ਹਨਾ। ਕਹਿਣ ਦਾ ਭਾਵ ਆ ਵੀ ਜਿੱਦਾਂ ਦਾ ਆਲਾ ਦੁਆਲੇ ਦੇ ਵਿੱਚ ਕੋਈ ਇਦਾਂ ਦੀ ਸ਼ਖਸੀਅਤ ਸਾਹਿਬ ਬੂਲੇਵਾਲ ਵਰਗੀ, ਮੈਂ ਤੇ ਕਹਿੰਦਾ ਉਸ ਮਾਂ ਨੂੰ ਵੀ ਮੈਂ ਸਲੂਟ ਕਰਦਾ ਜਿਹਦੀ ਕੁੱਖ ਤੋਂ ਉਸ ਪੁੱਤ ਨੇ ਜਨਮ ਲਿਆ ਤੇ ਅੱਜ ਉਹਦੇ ਪਿੰਡ ਦਾ ਨਾਂ ਉਹਨੇ ਦੁਨੀਆ 'ਚ ਰੋਸ਼ਨ ਕੀਤਾ, ਔਰ ਉਹ ਵੀ ਆਪਣੀ ਜੇਬ ਦੇ ਵਿੱਚੋਂ ਪੈਸੇ। ਬਾਹਰ ਦੇ ਦੇਸ਼ 'ਚ ਮੈਂ ਵੀ ਰਹਿ ਕੇ ਆਇਆ ਜੀ 10 ਸਾਲ ਇੰਗਲੈਂਡ 'ਚ। ਬਾਹਰ ਜਾ ਕੇ ਕਮਾਈ ਕਰਨੀ ਬਹੁਤ ਸਖਤ ਆ, ਉੱਥੇ ਬੈਠਾ ਨਹੀਂ ਜਾਂਦਾ, ਟਾਈਮ ਟੂ ਟਾਈਮ ਕੰਮ ਕਰਨਾ ਪੈਂਦਾ। ਪਰ ਫਿਰ ਵੀ ਇੰਨੀ ਸਖਤ ਮਿਹਨਤ ਕਰਨ ਦੇ ਬਾਵਜੂਦ ਆਪਣੇ ਪਿੰਡ ਵਾਸਤੇ ਇੰਨਾ ਪਿਆਰ, ਇੰਨਾ ਦਰਦ ਰੱਖਣਾ ਇੱਕ ਯੋਧੇ ਸੂਰਬੀਰ ਬੰਦਿਆਂ ਦਾ ਕੰਮ ਆ, ਕੋਈ ਆਮ ਬੰਦੇ ਦਾ ਇਹ ਕੰਮ ਨਹੀਂ ਆ। ਸੋ ਇਹ ਗੱਲ ਤੁਹਾਡੀ ਠੀਕ ਆ ਕਿ ਜਦੋਂ ਆਲੇ ਦੁਆਲੇ ਦੋ ਚਾਰ ਬੰਦੇ ਇਦਾਂ ਕੰਮ ਕਰਨਾ ਸ਼ੁਰੂ ਕਰ ਦੇਣਗੇ ਤੇ ਇਹ ਰਵਾਇਤ ਜਿਹੜੀ ਆ ਇਹ ਤੁਰਨੀ ਸ਼ੁਰੂ ਹੋ ਜਾਏਗੀ ਅੱਗੇ ਦੀ ਅੱਗੇ, ਹੋਰ ਵੀ ਲੋਕਾਂ ਦੀ ਜਾਗਰੂਕਤਾ। ਅਸੀਂ ਅੱਜ ਵੀ ਗੱਲ ਕਰਦੇ ਹਾਂ ਕਿ ਬੜੇ ਐਡਵਾਂਸ ਆ, ਬੜੇ ਸੋਹਣੇ ਆ, ਬੜੇ ਹਰੇ ਭਰੇ ਆ, ਕਿੰਨਾ ਡਿਸਿਪਲਿਨ ਆ, ਪਰ ਉੱਥੋਂ ਦੇਖ ਕੇ ਇੱਥੇ ਆ ਕੇ ਉਸ ਚੀਜ਼ ਨੂੰ, ਐਗਜ਼ਾਮਪਲ ਨੂੰ ਸੈੱਟ ਕਰਨਾ ਸਾਨੂੰ ਮਿਹਨਤ ਕਰਨ ਦੀ ਲੋੜ, ਕਿਉਂਕਿ ਉੱਥੇ ਸਰਕਾਰਾਂ ਦਾ ਬਹੁਤ ਵੱਡਾ ਯੋਗਦਾਨ ਆ। ਨਿਊਟਰਲ ਜੇ ਆਮ ਬੰਦਿਆਂ ਦਾ ਕੋਈ ਇੰਨੀ ਜ਼ਿਆਦਾ ਉਹਨਾਂ ਨੂੰ ਪਰੇਸ਼ਾਨੀ ਜਾਂ ਉਨੀ ਜ਼ਿੰਮੇਵਾਰੀ ਲੈਣ ਦੀ ਲੋੜ ਨਹੀਂ, ਕਿਉਂਕਿ ਸਰਕਾਰਾਂ ਹੀ ਸਾਰੇ ਕੰਮ ਕਰਦੀਆਂ। ਪਰ ਜੇ ਸਾਡੇ ਦੇਸ਼ ਦੀ ਗੱਲ ਕਰੀਏ ਜਾਂ ਪੰਜਾਬ ਦੀ ਗੱਲ ਕਰੀਏ, ਇੱਥੇ ਜੇ ਸਰਕਾਰਾਂ ਦੇ ਸਿਰ ਤੇ ਰਹੀਏ ਜਾਂ ਕਹੀਏ ਕਿ ਪੰਚਾਇਤਾਂ ਦੀ ਵੀ ਮੈਂ ਗੱਲ ਕਰ ਲਾਂ ਕਿ ਉਹਨਾਂ ਦੇ ਸਿਰ ਤੇ ਰਹੇ, ਤੇ ਆਪਾਂ ਆਪਣੇ ਪਿੰਡਾਂ ਨੂੰ ਸੋਹਣੇ, ਖੂਬਸੂਰਤ ਜਾਂ ਵਧੀਆ ਹੀ ਬਣਾ ਨਹੀਂ ਸਕਦੇ। ਇਹ ਸਾਨੂੰ ਆਪ ਹੀ ਉੱਠਣਾ ਪੈਣਾ, ਸਾਡੇ 'ਚ ਜਜ਼ਬਾ ਹੋਣਾ ਚਾਹੀਦਾ ਵਾ ਕਿ ਜ਼ਿੰਦਗੀ ਬਾਰ-ਬਾਰ ਨਹੀਂ ਮਿਲਣੀ, ਅਜਿਹੇ ਕੰਮ ਕਰਕੇ ਜ਼ਿੰਦਗੀ ਜੀਂਦਿਆਂ ਕਰਕੇ ਜਾਈਏ ਜਿੱਦਾਂ ਬੂਲੇਵਾਲ ਵੀਰ ਕਰਕੇ ਜਾ ਰਿਹਾ। ਉਹ ਜਿਹੜੇ ਕੰਮ ਨੇ ਉਹ ਸਦਾ ਆਉਣ ਵਾਲੀਆਂ ਮੇਰੇ ਖਿਆਲ ਨਾਲ 2, 4, 5 ਪੀੜ੍ਹੀਆਂ ਤੇ ਯਾਦ ਰੱਖਣਗੀਆਂ ਜਿਹੜੇ ਉਹਨਾਂ ਕੰਮ ਕਰ ਲੈਣੇ। ਸੋ ਸਾਨੂੰ ਖੁਦ ਨੂੰ ਇਹ ਕੰਮ ਕਰਨ ਵਾਸਤੇ ਗਰਾਊਂਡ ਤੇ ਆਉਣਾ ਚਾਹੀਦਾ।
ਆ ਵੀ ਸਾਹਿਬ ਆਂਦਾ ਵੀ ਮੰਮੀ ਵੇਖ ਕੇ ਆਓ ਤੁਸੀਂ, ਬਹੁਤ ਵਧੀਆ ਕਰਨ ਡਏ ਆ। ਚਲੋ ਕਰਨਾ ਵੀ ਚਾਹੀਦਾ ਆ, ਵਧੀਆ ਉਹਨਾਂ ਨਾਲ ਲੱਗੇ ਆ ਵੀਰ ਭਰਾ ਘਰ ਹੀ ਆ। ਕੋਠੀਆਂ ਕੀ ਕਰਨੀਆਂ, ਕੋਠੀਆਂ ਹਰ ਕੋਈ ਆਪਣੀ ਬਣਾਉਂਦਾ ਵਾ, ਆਪਣੇ ਲਈ ਬਣਾਉਂਦਾ ਤੇ ਉਹ ਪਿੰਡ ਵਾਸਤੇ ਬਣਾਉਂਦੇ ਆ।
ਗੱਲ ਹੋਈ ਸੀ ਮੇਰੀ, ਉਹਨਾਂ ਨੇ ਕਿਹਾ, ਕਹਿੰਦੇ ਵੀ ਯਾਰ ਬਾਂਗੋਆ ਨਹੀਂ ਜਾਣਾ ਆ, ਆਂਦਾ ਵੀ ਉੱਥੇ ਵੀ ਆਪਣੇ ਨਾ ਕੁਛ ਆਪਣੇ ਸੱਜਣ ਹੈਗੇ ਨੇ, ਉਹ ਟੀਮ ਪੂਰੀ ਆ ਕਾਫੀ, ਆਪਣੇ 25-30 ਬੰਦਾ ਹੈ ਜਿਹੜਾ ਪਿੰਡ ਨੂੰ ਦੇ ਵਧੀਆ ਤਰੀਕੇ ਨਾਲ ਬਣਾਉਣ, ਤੇ ਆਂਦੇ ਵੀ ਜ਼ਰੂਰ ਜਾਣਾ, ਦੇਖ ਕੇ ਆਉਣਾ ਵੀ ਕੀ ਕੀ ਕਰ ਰਹੇ ਆ। ਤੇ ਆਪਾਂ ਵੀ ਉਸ ਤੋਂ ਹੋ ਸਕਦਾ ਵੀ ਆਪਾਂ ਵੀ ਕੁਝ ਨਵਾਂ ਕੁਝ ਸਿੱਖੀਏ, ਵੀ ਜਿਹੜੀ ਆਪਾਂ ਕੁਛ ਰਹਿ ਗਏ ਆ ਕੁਛ ਕੰਮ ਕਰਨ ਤੋਂ, ਉਹਨਾਂ ਨਾਲ ਵੇਖ ਕੇ ਤੇ ਆਪਾਂ ਵੀ ਕੋਈ ਪਿੰਡ ਦੇ ਵਿੱਚ ਕੋਈ ਚੇਂਜ ਲਿਆ ਸਕੀਏ। ਉਹ ਇਸੇ ਕਰਕੇ ਮੈਂ ਵੀ ਦੇਖਣਾ ਵੀ ਕੀ ਕੀ ਕਰ ਰਹੇ ਨਾ, ਬਹੁਤ ਵਧੀਆ ਇਹਨਾਂ ਦਾ ਬਲਕਿ ਸ਼ਲਾਘਾਯੋਗ ਹੈਗਾ ਵਾ ਕਿ ਇਹਨਾਂ ਵੇਖੋ ਆਹ ਦੱਸ ਰਹੇ ਕਿ 4-4 ਫੁੱਟ ਡੂੰਘੀਆਂ ਨਾਲੀਆਂ ਸੀ, ਇਹ ਗਾਰ ਸੀ ਇੱਥੇ ਬਹੁਤ ਜ਼ਿਆਦਾ, ਤੇ ਹੁਣ ਉਹ ਦੇਖ ਰਹੇ ਵੀ ਕਿੰਨਾ ਸੋਹਣਾ ਨਾਲਾ ਬਣਾਇਆ ਵਾ, ਬਹੁਤ ਵਧੀਆ। ਇਹ ਆ ਕਿ ਨਾਲ ਸੜਕ ਦਾ ਵੀ ਬਚਾਅ ਵਾ ਤੇ ਰਾਹ ਵੀ ਚੌੜਾ ਹੋ ਗਿਆ ਕਾਫੀ ਉਹਦੇ ਨਾਲ, ਹੁਣ ਆਉਣ ਜਾਣ ਵਾਲਿਆਂ ਨੂੰ ਕੋਈ ਦਿੱਕਤ ਨਹੀਂ ਹੈਗੀ। ਇੱਕ ਨੁਹਾਰ ਬਦਲਣ ਦੇ ਬਹੁਤ ਸੋਹਣਾ ਕੰਮ ਕਰ ਰਹੇ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ।
ਹਾਲਾਤ ਬਹੁਤ ਬਹੁਤ ਮਾੜੀ, ਥੋੜੀ ਵੀ ਨਹੀਂ। ਸਾਡੇ ਜਿਹੜੇ ਬੱਚੇ ਸੀ ਨਾ, ਉਹ ਵੀ ਕਿਤੇ ਮੱਛਰ ਦੇ ਨਾਲ ਬਿਮਾਰ ਹੋ ਜਾਂਦੇ ਸੀ। ਇੰਨਾ ਕੁ ਮੱਛਰ ਸੀ, ਕਿਸੇ ਨੇ ਨਹੀਂ ਸੁਣਿਆ। ਬੜਿਆਂ ਨੂੰ ਆਖਿਆ, ਇਹ ਜਦੋਂ ਆਉਂਦੇ ਸੀ ਨਾ, ਆਹ ਹੁਣ ਬਲਬ ਤੇ ਲਵਾਹੀ, ਲੋਕੀ ਡਿੱਗ ਗਏ ਬੜਾ। ਸਾਡੀ ਕਿਸੇ ਨੇ ਨਹੀਂ ਸੁਣੀ। ਹੁਣ ਚਲੋ ਮਹਾਰਾਜ ਤੁਹਾਡੀ ਬੜੀ ਮਿਹਰਬਾਨੀ ਹੈ ਜਿਹੜੀ ਆ ਹੋਣਾ ਕੰਮ ਹੋਣ ਡਿਆ। ਸਾਡੀ ਕਿਸੇ ਨੇ ਨਹੀਂ ਸੁਣੀ।
ਸਫਾਈਆਂ ਕੀਤੀਆਂ ਫਿਰ?
ਹਾਂ, ਇਹਨਾਂ ਆਪ ਕੀਤੀ। ਇਹਨਾਂ ਇੰਨੇ ਗੰਦ ਦੇ ਵਿੱਚ ਵੜ ਕੇ ਇਹਨਾਂ ਆਪ ਕੀਤਾ, ਸਭ ਕੁਝ ਇਹਨਾਂ ਆਪ ਕੀਤਾ। ਇਹਨਾਂ ਨੇ, ਬੱਚਿਆਂ ਨੇ ਨਾ, ਇਹਨਾਂ ਨੇ ਸਭ ਕੁਝ ਨਾ ਆਪ ਕੀਤਾ। ਪਹਿਲਾਂ ਸਾਡੀ ਕਿਸੇ ਨੇ ਨਹੀਂ ਸੁਣੀ।
ਕਿਹੜੇ ਬੱਚੇ ਨੇ ਜਿਨ੍ਹਾਂ ਨੇ ਸਫਾਈ ਕੀਤੀ?
ਬੱਚੇ ਆ ਸਾਡੇ, ਸਾਰੇ ਬੱਚੇ ਹੀ ਨੇ ਜਿਹੜਾ।
ਜਿਸ ਤਰ੍ਹਾਂ ਕਿ ਬਟਾਲਾ ਦੇ ਨਜ਼ਦੀਕ ਪਿੰਡ ਸਾਹ ਬੁੱਲੇਵਾਲ ਦਾ ਪਿੰਡ ਹੈ, ਉਹਨੂੰ ਦੇਖਦੇ ਹੋਏ ਪਿੰਡ ਦੇ ਜਿਹੜੇ ਨੌਜਵਾਨ ਨੇ ਉਹਨਾਂ ਨੇ ਟੀਚਾ ਚੁੱਕਿਆ ਵੀ ਜੇ NRI ਇੱਕ ਆਪਣੀ ਕਮਾਈ ਦੇ ਵਿੱਚੋਂ ਪਿੰਡ ਬਣਾ ਸਕਦਾ ਵਧੀਆ, ਔਰ ਇਹਨਾਂ ਨੇ ਵੀ ਟੀਚਾ ਚੁੱਕਿਆ ਵੀ ਜਿਹੜਾ ਪਿੰਡ ਆ ਬਹੁਤ ਸੋਹਣਾ ਬਣਾਵਾਂਗੇ ਆਪਾਂ। ਮੈਂ ਬਟਾਲਾ ਤੋਂ Vicky Malik.